ਸਾਡੇ ਦੇਸ਼ ਦੇ ਵਿੱਚ ਜਦੋਂ ਗਵਰਨਮੈਂਟ ਲੋਕਾਂ ਨੂੰ ਫ੍ਰੀ ਚੀਜ਼ਾਂ ਦਿੰਦੀ ਆ, ਤਾਂ ਲੋਕ ਕਹਿੰਦੇ ਇਹ ਨਹੀਂ ਦੇਣੀਆਂ ਚਾਹੀਦੀਆਂ, ਇਹਦੇ ਨਾਲ ਲੋਕ ਮੁਫਤਖੋਰੇ ਬਣਦੇ ਆ, ਕੰਮ ਨਹੀਂ ਕਰਦੇ, ਨਿਕੰਮੇ ਬਣਦੇ ਆ। ਦੁਨੀਆ ਦੀ ਸਭ ਤੋਂ ਬੈਸਟ ਸਿਟੀਜ਼ਨਸ਼ਿਪ ਹੈਗੀ ਆ ਦੁਬਈ ਦੀ। ਮੈਂ ਤੁਹਾਨੂੰ ਦੱਸਦਾ ਉਹ ਤੁਹਾਨੂੰ ਕੀ ਕੀ ਦਿੰਦੇ ਆ। ਜੇ ਤੁਸੀਂ ਦੁਬਈ ਦੇ ਸਿਟੀਜ਼ਨ ਆ, ਤੁਸੀਂ ਪੈਦਾ ਹੋਣਾਗਾ, ਤੁਹਾਡਾ ਜਨਮ, ਡਿਲੀਵਰੀ ਫ੍ਰੀ, ਨੌਂ ਮਹੀਨੇ ਤੱਕ ਜਿਹੜਾ ਵੀ ਤੁਹਾਡਾ ਚੈੱਕਅਪ ਹੋਣਾ ਉਹ ਵੀ ਫ੍ਰੀ। ਉਸ ਤੋਂ ਬਾਅਦ ਜਦੋਂ ਗਰੋ ਕਰਦਾ ਬੱਚਾ, ਉਹਨੇ ਜਿਹੜੇ ਵੀ ਸਕੂਲ ਦੇ ਵਿੱਚ ਪੜ੍ਹਨਾ ਉਹ ਵੀ ਫ੍ਰੀ। ਉਸ ਤੋਂ ਬਾਅਦ ਉਹ ਹੋਰ ਵੱਡਾ ਹੋਊਗਾ, ਉਹ ਗ੍ਰੈਜੂਏਟ ਕਰੂਗਾ, ਉਹ ਯੂਨੀਵਰਸਿਟੀ ਜਾਊਗਾ, ਉਹ ਵੀ ਬਿਲਕੁਲ ਫ੍ਰੀ। ਇੱਥੋਂ ਤੱਕ ਕਿ ਜੇ ਉਹ ਕਿਸੇ ਹੋਰ ਕੰਟਰੀ ਦੇ ਵਿੱਚ ਜਾ ਕੇ ਕਰਨਾ ਚਾਹੁੰਦਾ ਗਾ ਪੜ੍ਹਾਈ, ਉਹ ਵੀ ਉੱਥੇ ਗਵਰਨਮੈਂਟ ਉਹਨਾਂ ਦੀ ਫੀਸ ਭਰਦੀ ਆ। ਉਸ ਤੋਂ ਬਾਅਦ ਤੁਹਾਡਾ ਜਿਹੜਾ ਵਿਆਹ ਹੈ, ਵਿਆਹ ਦੇ ਲਈ ਵੀਹ ਹਜ਼ਾਰ ਡਾਲਰ ਦਿੰਦੀ ਆ ਗਵਰਨਮੈਂਟ, ਜੇ ਕੋਈ ਨਹੀਂ ਅਫੋਰਡ ਕਰ ਸਕਦਾ ਉਹਦਾ ਵਿਆਹ। ਔਰ ਅੱਗੇ ਸੁਣੋ ਤੁਸੀਂ, ਇਸ ਤੋਂ ਬਾਅਦ ਕੀ ਹੁੰਦਾ? ਜੇ ਤੁਹਾਨੂੰ ਕੋਈ ਬਿਮਾਰੀ ਹੁੰਦੀ ਆ, ਦੁਬਈ ਦੇ ਵਿੱਚ ਉਹਦਾ ਟ੍ਰੀਟਮੈਂਟ ਨਹੀਂ ਹੈਗਾ, ਦੁਬਈ ਵਿੱਚ ਸਾਰੇ ਟ੍ਰੀਟਮੈਂਟ ਫ੍ਰੀ ਆ ਲੋਕਾਂ ਲਈ, ਤਾਂ ਉਹ ਹੋਰ ਕਿਸੇ ਕੰਟਰੀ ਵਿੱਚ ਜਾ ਕੇ ਸਰਜਰੀ ਕਰਾਉਣਾ ਚਾਹੁੰਦਾ ਕੋਈ, ਉਹ ਵੀ ਬਿਲਕੁਲ ਫ੍ਰੀ ਆ। ਔਰ ਇੰਨਾ ਹੀ ਨਹੀਂ, ਹਰ ਇੱਕ ਬੰਦੇ ਨੂੰ ਫ੍ਰੀ ਲੈਂਡ ਮਿਲਦੀ ਆ, ਫ੍ਰੀ ਜਗ੍ਹਾ ਮਿਲਦੀ ਆ। ਔਰ ਉਹਦੇ ਤੇ ਜੇ ਤੁਸੀਂ ਆਪਦਾ ਘਰ ਬਣਾਉਣਾ ਚਾਹੁੰਦੇ ਆ ਤਾਂ ਜ਼ੀਰੋ ਇੰਟਰਸਟ ਰੇਟ ਤੇ ਤੁਹਾਨੂੰ ਪੈਸੇ ਮਿਲਦੇ ਆ। ਔਰ ਇੱਥੇ ਗੱਲ ਖਤਮ ਨਹੀਂ ਹੁੰਦੀ। ਜਦੋਂ ਇਨਸਾਨ ਬੁੱਢਾ ਹੋ ਜਾਂਦਾਗਾ, ਉਹਨੂੰ ਇੰਨੇ ਕੁ ਡਿਸਕਾਊਂਟ ਮਿਲਦੇ ਆ ਕਿ ਉਹਨੂੰ ਕੋਈ ਖਰਚਾ ਕਰਨ ਦੀ ਲੋੜ ਨਹੀਂ ਪੈਂਦੀ। ਜੇ ਉਹਦੀ ਕੋਈ ਕੇਅਰ ਕਰਨ ਵਾਲਾ ਹੈ ਨਹੀਂਗਾ, ਤਾਂ ਉਹਨੂੰ ਫ੍ਰੀ ਕੇਅਰ ਟੇਕਰ ਲਿਆ ਕੇ ਦਿੰਦੇ ਆ, ਗਵਰਨਮੈਂਟ ਉਹਨਾਂ ਦਾ ਖਰਚਾ ਚੱਕਦੀ ਆ। ਔਰ ਗੱਲ ਇੱਥੇ ਵੀ ਨਹੀਂ ਮੁੱਕਦੀਗੀ। ਜਦੋਂ ਇਨਸਾਨ ਦੀ ਮੌਤ ਹੋ ਜਾਂਦੀ ਦੁਬਈ ਦੇ ਵਿੱਚ, ਜਿਹੜਾ ਉਹਦਾ ਪੰਜ ਮੌਤ ਤੋਂ ਪੰਜ ਘੰਟੇ ਦੇ ਅੰਦਰ ਅੰਦਰ ਏਸੀ ਟੈਂਟ ਲੱਗਦਾਗਾ ਤਿੰਨ ਦਿਨਾਂ ਲਈ ਉਹਦੇ ਘਰ ਦੇ ਸਾਹਮਣੇ, ਉਹ ਵੀ ਖਰਚਾ ਗਵਰਨਮੈਂਟ ਕਰਦੀ ਆ। ਇੰਨਾ ਕੁਛ ਫ੍ਰੀ ਆ ਦੁਬਈ ਦੇ ਵਿੱਚ। ਦੁਨੀਆ ਦੀ ਸਭ ਤੋਂ ਸਭ ਤੋਂ ਟੌਪ ਜਿਹੜੀ ਤਕੜੀ ਸਿਟੀਜ਼ਨਸ਼ਿਪ ਆ, ਉਹ ਦੁਬਈ ਦੀ ਆ, ਜਿੱਥੇ ਐਵਰੀਥਿੰਗ ਫ੍ਰੀ ਮਿਲਦਾਗਾ। ਮੈਨੂੰ ਦੱਸੋ, ਉੱਥੇ ਲੋਕ ਤਰੱਕੀ ਨਹੀਂ ਕਰਦੇਗੇ? ਉੱਥੇ ਲੋਕ ਪੜ੍ਹੇ ਲਿਖੇ ਹੈ ਨਹੀਂਗੇ? ਆਪਣੇ ਥੋੜੀਆਂ ਚੀਜ਼ਾਂ, ਆਟਾ, ਦਾਲ ਜਾਂ ਬਿੱਲ ਫ੍ਰੀ ਕਰਨ ਤੇ ਕਹਿ ਦਿੰਦੇ ਆ ਜੀ, ਲੈ ਜੀ ਇਹ ਤਾਂ ਕਿੱਥੋਂ ਪੈਸੇ ਆਉਣਗੇ, ਫਲਾਨਾ ਆਉਣਗੇ। ਲੋਕ ਗਵਰਨਮੈਂਟ ਨੂੰ ਟੈਕਸ ਦਿੰਦੇ ਆ ਹਰ ਇੱਕ ਚੀਜ਼ ਤੇ, ਤਾਂ ਗਵਰਨਮੈਂਟ ਦਾ ਵੀ ਫਰਜ਼ ਬਣਦਾ ਲੋਕਾਂ ਲਈ ਸਾਰੀਆਂ ਸਹੂਲਤਾਂ ਫ੍ਰੀ ਕੀਤੀਆਂ ਜਾਣ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi Status Guru.